ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਯਾਰੀ, ਦੋਸਤੀ, ਸੱਜਣਤਾਈ ਤੇ। ਹਰ ਸ਼ਬਦ ਦਾ ਅਰਥ ਹੁੰਦਾ, ਜਿਹੜਾ ਵੀ ਸ਼ਬਦ ਬਣਿਆ ਉਹਦਾ ਅਰਥ ਹੁੰਦਾ। ਦੋ ਦੋਸਤ ਦਾ ਅਰਥ ਕੀ ਹੁੰਦਾ? ਦੋ ਸੱਤ, ਜਿਹੜੇ ਦੋ ਸੱਚੇ ਮਿਲ ਜਾਣ ਉਹਨਾਂ ਨੂੰ ਕਹਿੰਦਾ ਦੋ ਸੱਤ। ਸਾਜਨ ਦਾ ਮਤਲਬ ਕੀ ਹੁੰਦਾ? ਸੱਜਣ ਦਾ, ਸਾਹਾਂ ਨਾਲ ਚੱਲਣ ਵਾਲੇ ਜਨ। ਮਿੱਤਰ ਦਾ ਅਰਥ ਹੁੰਦਾ ਜਿਹੜੇ ਮੀ ਤਰ, ਜਿਹੜਾ ਮੈਂ ਨੂੰ ਤਾਰ ਲਵੇ। ਤੇ ਯਾਰ ਸ਼ਬਦ ਹੈਗਾ ਫਾਰਸੀ ਭਾਸ਼ਾ ਦਾ, ਫਾਰਸੀ ਭਾਸ਼ਾ ਦਾ ਸ਼ਬਦ ਹੈਗਾ। ਤੁਸੀਂ ਸ਼ਬਦ ਸੁਣਿਆ ਹੋਣਾ ਹਮੇਸ਼ਾ, ਆਰ ਜਾਂ ਪਾਰ, ਜਿਹੜਾ ਜਾਂਦੇ ਨੂੰ ਵੀ ਆਰ ਲਾ ਲੇ ਨਾ, ਕਿਤੇ ਜਾਣ ਨਾ ਦੇਵੇ, ਉਹਨੂੰ ਕਹਿੰਦੇ ਯਾਰ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੂੰ ਬੇਨੰਤੀਆਂ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆਂ। ਇਹ ਆਪੋ ਆਪਣੇ ਸੱਜਣਾ ਬੇਲੀਆਂ ਨੂੰ ਟੈਗ ਕਰਨੀ, ਜਿਹੜੇ ਤੁਹਾਡੇ ਸੱਚੇ ਸੱਜਣ ਨੇ ਉਹਨਾਂ ਨੂੰ ਇਹ ਟੈਗ ਕਰਿਓ ਵੀਡੀਓ। ਤੇ ਇੱਕ ਚੀਜ਼ ਹੋਰ ਵੇਖਣੀ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਚੁਣਾਵ ਤਾਂ ਨਹੀਂ ਚੰਗਿਆਂ ਜਾਂ ਮਾੜਿਆਂ ਸੱਜਣਾਂ ਦਾ ਕਰ ਲਿਆ। ਜੇ ਕੋਈ ਤੁਹਾਨੂੰ ਕਿ ਮਾੜੇ ਰਾਹ ਤੇ ਤੋਰਦਾ ਨਾ, ਤੇ ਉਹ ਤੁਹਾਡਾ ਸੱਜਣ ਨਹੀਂ ਜੇ ਹੈਗਾ। ਤੇ ਸਭ ਤੋਂ ਜ਼ਰੂਰੀ ਯਾਰੀ ਲਾਉਣੀ ਪਤਾ ਕਿੱਧਰ ਹੁੰਦੀ ਆ? ਸਵੈਮ ਦੇ ਨਾਲ। ਜੇ ਤੁਹਾਡੀ ਖੁਦ ਦੇ ਨਾਲ ਯਾਰੀ ਗਈ ਨਾ, ਤੇ ਤੁਸੀਂ ਸਾਰੀ ਜ਼ਿੰਦਗੀ ਬੜੇ ਸੁਖੀ ਰਹੋਗੇ। ਤੇ ਜੇ ਖੁਦ ਨਾਲ ਯਾਰੀ ਨਹੀਂ ਨਾ ਹੈਗੀ, ਤੇ ਫਿਰ ਸਾਰੀ ਦੁਨੀਆ 'ਚ ਲਾਂਭੇ ਹੀ ਲਾਂਭੇ ਹੈਗੇ ਆ। ਤੇ ਜੈ ਜੈਕਾਰ, ਵਾਹਿਗੁਰੂ ਕਿਰਪਾ ਕਰੇ ਤੁਹਾਡੀ ਸਭ ਦੀ ਖੁਦ ਨਾਲ ਯਾਰੀ ਲੱਗ ਜੇ।